ਕਾਂਗਰਸ ਨੇ ਤੇ ਮਾਰਨਾ ਹੀ ਸੀ, ਉਹ ਤੇ ਚੁਰਾਸੀ ਤੋਂ ਲੈ ਕੇ ਸਾਡੇ ਨਾਲ ਵਧੀਕੀਆਂ ਹੋ ਰਹੀਆਂ, ਪਰ ਸਾਡੇ ਆਪਣਿਆਂ ਨੇ ਵੀ ਇਹ ਰਿਪੋਰਟ ਦਬਾ ਕੇ ਰੱਖੀ, ਜਿਨ੍ਹਾਂ ਕੋਲੋਂ ਆਸ ਸੀ, ਜਿਨ੍ਹਾਂ ਨੂੰ ਅਸੀਂ ਤਿੰਨ ਵਾਰੀ ਉਸ ਘੱਲੂਘਾਰੇ ਤੋਂ ਬਾਅਦ ਸਰਕਾਰ ਦਾ ਮੌਕਾ ਦਿੱਤਾ ਤੇ ਬਾਦਲ ਸਾਹਿਬ ਨੇ ਸਾਨੂੰ ਇਨਸਾਫ ਨਹੀਂ ਦਿੱਤਾ। ਸਿੱਖ ਕੌਮ ਵਾਸਤੇ ਜਿਵੇਂ ਕਹਿੰਦੇ ਨੇ ਜੰਗਲ ਦੀ ਅੱਗ ਦੀ ਤਰ੍ਹਾਂ ਇਹ ਰਿਪੋਰਟ ਫੈਲੀ।
ਹੂੰ
ਇਹਨਾਂ ਨੇ ਜਿਵੇਂ ਕੈਪਟਨ ਸਾਹਿਬ ਵੀ ਆਏ ਨੇ ਦੋ ਵਾਰੀ ਤੇ ਬਾਦਲ ਸਾਹਿਬ ਆਏ ਨੇ ਤਿੰਨ ਵਾਰੀ।
ਜੀ ਜੀ
ਇਹਨਾਂ ਕੋਲ ਬੜਾ ਸੋਹਣਾ ਮੌਕਾ ਸੀ, ਪਰ ਇਹਨਾਂ ਜਿਹੜਾ ਉਹ ਘੱਲੂਘਾਰਾ ਹੋਇਆ ਨਾ ਚੁਰਾਸੀ ਦਾ, ਉਹਦੇ ਵਿੱਚ ਸਿੱਖ ਕੌਮ ਨੂੰ ਗੁੰਮਰਾਹ ਕੀਤਾ ਗਿਆ ਵੀ ਸਾਨੂੰ ਤੁਸੀਂ ਸਰਕਾਰ ਬਣਾਉਣ ਦਾ ਮੌਕਾ ਦਿਓ, ਅਸੀਂ ਇਨਸਾਫ ਦਵਾਵਾਂਗੇ।
ਜੀ,
ਤੇ ਅਸੀਂ ਆਪਣੇ ਸਮਝ ਕੇ ਇਹਨਾਂ ਨੂੰ ਮੌਕਾ ਦੇਈ ਗਏ ਹਾਂ, ਬਾਰ-ਬਾਰ ਦਿੱਤਾ, ਇੱਕ ਵਾਰੀ ਨਹੀਂ ਤਿੰਨ ਵਾਰ ਦਿੱਤਾ। ਤੇ ਕੋਈ ਇਹਨਾਂ ਦੇ ਕੋਲ ਜਦੋਂ ਵੀ ਕੋਈ ਗਿਆ, ਕਾਕਾ ਜੀ ਛੱਡੋ, ਮਰਦੇ ਮੁਰਦੇ ਪੱਟਣ ਦਾ ਕੋਈ ਫਾਇਦਾ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਇਸ ਟਾਈਮ ਸਾਡੇ ਨਾਲ ਚਰਨ ਸਿੰਘ ਪ੍ਰੇਮਪੁਰਾ, ਜਿਹੜੇ ਕਿ ਗੁਰਦੁਆਰਾ ਕਮੇਟੀ ਹਰਿਆਣਾ ਦੀ ਜਿਹੜੀ ਹੈਗੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਐਨ ਆਰ ਆਈ ਪ੍ਰਧਾਨ ਨੇ, ਯੂ ਐਸ ਏ ਤੋਂ ਆਏ ਹੋਏ ਨੇ, ਕੈਥਲ ਦੇ ਰਹਿਣ ਵਾਲੇ ਨੇ, ਪ੍ਰੇਮਪੁਰਾ ਪਿੰਡ ਦੇ। ਇਸ ਟਾਈਮ ਉਹ ਇੱਥੇ ਨਾਡਾ ਸਾਹਿਬ ਆਏ ਹੋਏ ਨੇ ਕਿਉਂਕਿ ਜਥੇਦਾਰ ਕੌਂਕੇ ਹੋਰਾਂ ਦੀ ਇੱਥੇ ਬਰਸੀ ਤੇ ਅੱਜ ਇੱਕ ਮੀਟਿੰਗ ਹੋਈ ਸੀ ਕਿ ਉਹਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਸ਼ਹਾਦਤ ਦਾ ਦਿਹਾੜਾ ਦਿਵਸ ਮਨਾਉਣਾ ਹੈ। ਉਸ ਨੂੰ ਲੈ ਕੇ ਪੱਚੀ ਜਨਵਰੀ ਦਾ ਦਿਨ ਇਹਨਾਂ ਨੇ ਤੈਅ ਕੀਤਾ, ਪਰ ਉਹਨਾਂ ਨਾਲ ਗੱਲਬਾਤ ਕਰਦੇ ਆ, ਦੂਰੋਂ ਆਏ ਨੇ, ਉਹਨਾਂ ਨੂੰ ਸੇਵਾ ਲੱਗੀ ਹੈ ਕਿਉਂਕਿ ਐਨ ਆਰ ਆਈ ਪ੍ਰਧਾਨ ਨੇ ਉਹ, ਤੇ ਗੱਲਬਾਤ ਕਰਦੇ ਆ। ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਚਰਨ ਸਿੰਘ ਪ੍ਰੇਮਪੁਰਾ, ਐਨ ਆਰ ਆਈ ਪ੍ਰਧਾਨ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਸਾਡੇ ਮਾਣਯੋਗ ਸਾਬਕਾ ਪ੍ਰਧਾਨ ਜਥੇਦਾਰ ਦਾਦੂਵਾਲ ਸਾਹਿਬ, ਜਿਨ੍ਹਾਂ ਨੇ ਜਥੇਦਾਰ ਕੌਂਕੇ ਦੀ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਸਮੁੱਚੀ ਹਰਿਆਣਾ ਸਰਕਾਰ ਨੂੰ, ਹਰਿਆਣਾ ਪ੍ਰਬੰਧਕ ਕਮੇਟੀ ਨੂੰ ਨੋਟਿਸ ਦਿੱਤਾ ਸੀ, ਅੱਜ ਮੀਟਿੰਗ ਸੱਦੀ ਗਈ। ਜਿਹੜਾ ਉਹਨਾਂ ਦਾ ਦਿਹਾੜਾ ਸ਼ਹੀਦੀ ਮਨਾਉਣਾ ਹੈ, ਤੇਈ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਪੱਚੀ ਨੂੰ ਭੋਗ ਪਾਈ ਜਾਣਗੇ। ਜਿੰਨੇ ਵੀ ਸਿੱਖ ਕੌਮ ਦੇ ਦਰਦੀ ਨੇ, ਜਿਨ੍ਹਾਂ ਜਿਨ੍ਹਾਂ ਨੂੰ ਇਹ ਸਾਡੇ ਜਥੇਦਾਰ ਦੀ ਸ਼ਹੀਦੀ ਦਾ ਜਿਵੇਂ ਕਹਿੰਦੇ ਬੜਾ ਦੁੱਖ ਇੰਟਰਨੈਸ਼ਨਲ ਲੈਵਲ ਤੇ ਜਦੋਂ ਦੀ ਇਹ ਰਿਪੋਰਟ ਨਸ਼ਰ ਹੋਈ ਹੈ, ਬੜਾ ਸੰਗਤਾਂ ਦੇ ਵਿੱਚ ਰੋਹ ਹੈ ਔਰ ਬੜਾ ਆਪਣੇ ਆਪ ਨੂੰ ਅਸੀਂ ਦੁੱਖ ਮਹਿਸੂਸ ਕਰਨੇ ਆ ਵੀ ਸਾਨੂੰ ਕਾਂਗਰਸ ਨੇ ਤੇ ਮਾਰਨਾ ਹੀ ਸੀ, ਉਹ ਤੇ ਚੁਰਾਸੀ ਤੋਂ ਲੈ ਕੇ ਸਾਡੇ ਨਾਲ ਵਧੀਕੀਆਂ ਹੋ ਰਹੀਆਂ, ਪਰ ਸਾਡੇ ਆਪਣਿਆਂ ਨੇ ਵੀ ਇਹ ਰਿਪੋਰਟ ਦਬਾ ਕੇ ਰੱਖੀ, ਜਿਨ੍ਹਾਂ ਕੋਲੋਂ ਆਸ ਸੀ, ਜਿਨ੍ਹਾਂ ਨੂੰ ਅਸੀਂ ਜਿਨ੍ਹਾਂ ਨੂੰ ਅਸੀਂ ਤਿੰਨ ਵਾਰੀ ਉਸ ਘੱਲੂਘਾਰੇ ਤੋਂ ਬਾਅਦ ਸਰਕਾਰ ਦਾ ਮੌਕਾ ਦਿੱਤਾ ਤੇ ਬਾਦਲ ਸਾਹਿਬ ਨੇ ਸਾਨੂੰ ਇਨਸਾਫ ਨਹੀਂ ਦਿੱਤਾ। ਅੱਗੋਂ ਜਿਹੜੇ ਮੌਕੇ ਦੇ ਡਿਪਟੀ ਸੀ ਐਮ ਆਪਣੇ ਰਹੇ ਨੇ ਸੁਖਬੀਰ ਸਿੰਘ ਬਾਦਲ, ਤੇ ਉਹਨਾਂ ਕੋਲ ਗ੍ਰਹਿ ਵਿਭਾਗ ਵੀ ਸੀ ਤੇ ਬੜੀ ਆਸ ਉਮੀਦ ਨਾਲ ਸਾਡੇ ਕੋਲ ਚਾਰਾ ਨਹੀਂ ਸੀ ਕੋਈ ਉਦੋਂ। ਇੱਕ ਪਾਸੇ ਕਾਂਗਰਸ, ਇੱਕ ਪਾਸੇ ਅਕਾਲੀ, ਜਾਂਦੇ ਕਿੱਧਰ? ਐਸੇ ਹੁਣ ਮੌਕੇ ਤੇ ਜਿੱਦਣ ਦੀ ਹਿੰਦੁਸਤਾਨ ਆਜ਼ਾਦ ਹੋਇਆ ਹੈ, ਇੱਕ ਸੌ ਸਤਾਰਾਂ ਚੋਂ ਕਦੇ ਬਾਨਵੇਂ ਸੀਟਾਂ ਦਿੱਤੀਆਂ ਕਿਸੇ ਨੂੰ?
ਜੀ ਜੀ ਜੀ।
ਇਹ ਪਬਲਿਕ ਦੇ ਵਿੱਚ ਹੀ, ਖਲਕਤ ਵਿੱਚ ਹੀ ਰੱਬ ਹੈ ਤੇ ਖਲਕਤ ਨੇ ਇਹਨਾਂ ਨੂੰ ਸਜ਼ਾ ਦਿੱਤੀ ਹੈ ਵੀ ਜਿਵੇਂ ਹੂੰਝਾ ਫਿਰ ਜਾਂਦਾ, ਉਹ ਤੀਸਰੀ ਪਾਰਟੀ ਆਈ ਹੋਂਦ 'ਚ ਤੇ ਉਹਨੂੰ ਬਾਨਵੇਂ ਸੀਟਾਂ ਨਾਲ ਜਿਤਾਇਆ। ਤੇ ਅਸੀਂ ਮਾਨ ਸਾਹਿਬ ਦੇ ਚਰਨਾਂ 'ਚ ਵੀ ਬੇਨਤੀ ਕਰਨੇ ਆ ਵੀ ਤੁਸੀਂ ਮੌਕਾ ਤੁਹਾਨੂੰ ਪਰਮਾਤਮਾ ਨੇ ਦਿੱਤਾ ਹੈ, ਇਹ ਖਲਕਤ ਰੱਬ ਏ, ਤੁਹਾਨੂੰ ਬੜਾ ਸੁਨਹਿਰੀ ਮੌਕਾ ਹੈ ਤੇ ਕੌਂਕੇ ਸਾਹਿਬ ਦੀ ਜਿਹੜੀ ਰਿਪੋਰਟ ਆਈ ਏ, ਇਹਦੇ ਤੇ ਕਾਰਵਾਈ ਕਰਕੇ ਤੁਸੀਂ ਆਉਣ ਵਾਲੀ ਜ਼ਿੰਦਗੀ 'ਚ ਆਪਣਾ ਜੱਸ ਖੱਟ ਸਕਦੇ ਹੋ। ਮੈਂ ਇਹ ਅਪੀਲ ਕਰਨਾ ਤੁਹਾਡੇ C five channel, D five channel ਦਾ ਬਹੁਤ ਬਹੁਤ ਧੰਨਵਾਦ।
D D five
ਤੇ ਦੋਵੇਂ ਭੈਣਾਂ ਤੁਸੀਂ, ਦੋਵੇਂ ਭੈਣਾਂ ਤੁਸੀਂ ਆਪਣਾ ਗਲੋਬਲ ਪੰਜਾਬ ਤੇ ਉੱਥੇ ਸਾਨੂੰ ਐਨ ਆਰ ਆਈ ਨੂੰ ਸੰਬੋਧਨ ਕਰਦੇ ਹੋ, ਸਾਡੀਆਂ ਵਿਚਾਰਾਂ ਸੁਣਦੇ ਹੋ।
ਜਥੇਦਾਰ ਸਾਹਿਬ, ਜਥੇਦਾਰ ਜਥੇਦਾਰ ਸਾਹਿਬ, ਜੀ ਜੀ, ਗਲੋਬਲ ਪੰਜਾਬ ਜੀ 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 ਜੀ
ਅਸੀਂ ਇੱਥੇ ਸਾਡੀ ਜਨਮ ਭੂਮੀ ਹੈ ਤੇ ਉਹ ਕਰਮ ਭੂਮੀ, ਅਸੀਂ ਦੋਵਾਂ ਧਰਤੀਆਂ ਨਾਲ ਜੁੜੇ ਆ।
ਜੀ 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 ਜੀ
ਤੇ ਮੈਂ ਇੱਥੇ ਹਰ ਸਾਲ ਫਤਿਹਗੜ੍ਹ ਸਾਹਿਬ ਹਾਜ਼ਰੀ ਲਵਾਉਣ ਆਉਂਦਾ ਤੇ ਅੱਜ ਜਥੇਦਾਰ ਸਾਹਿਬ ਦਾ ਹੁਕਮ ਸੀ ਵੀ ਕੌਂਕੇ ਸਾਹਿਬ ਦੀ ਸ਼ਹੀਦੀ ਮਨਾ ਰਹੇ ਹਾਂ ਤੇ ਤੁਸੀਂ ਇਹ ਸਾਡੀ ਮੀਟਿੰਗ ਵਿੱਚ ਹਾਜ਼ਰ ਹੋਵੋ।
ਜੀ ਜੀ।
ਦਾਸ ਆਇਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਡੀ ਫਾਈਵ ਚੈਨਲ ਦਾ।
ਜਥੇਦਾਰ ਸਾਹਿਬ, ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ, ਖਾਸ ਕਰਕੇ ਵੀ ਰੋਹ ਹੈਗਾ ਬਹੁਤ ਜ਼ਿਆਦਾ ਉਧਰ ਕੌਂਕੇ ਸਾਹਿਬ ਦੀ ਰਿਪੋਰਟ ਆਉਣ ਦੇ ਬਾਅਦ ਸਾਰੀਆਂ ਗੱਲਾਂ ਨੇ, ਪਰ ਜਿਸ ਤਰ੍ਹਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਦੁਬਾਰਾ ਤੋਂ ਅਕਾਲੀ ਸਰਕਾਰ ਆਈ ਸੀਗੀ, ਉਹਨਾਂ ਕੋਲ ਟਾਈਮ ਸੀਗਾ ਕਿਉਂਕਿ ਉਹਨਾਂ ਨੇ ਇਹ ਗੱਲ ਹੋਈ ਸੀਗੀ ਉਦੋਂ ਔਰ ਨਾ ਕਰਦੇ ਉਹਨਾਂ ਦੇ ਨੌਲੇਜ ਸੀ। ਸਰਕਾਰਾਂ ਨੇ ਫਿਰ ਵੀ ਉਸ ਰਿਪੋਰਟ ਨੂੰ ਨਹੀਂ ਦੇਖਿਆ ਔਰ ਬੀਪੀ ਤਿਵਾੜੀ ਜਿਹੜੇ ਕਿ ਆਈਪੀਐਸ ਅਫਸਰ ਸੀ, ਉਹਨਾਂ ਨੇ ਬਹੁਤ ਹੀ ਤਫਤੀਸ਼ ਬੜੇ ਗਹਿਨ ਤਰੀਕੇ ਦੇ ਨਾਲ ਕੀਤੀ ਤੇ ਉਹਦੇ ਵਿੱਚ ਉਹਨਾਂ ਨੇ ਜਿਹੜੇ ਬਹੁਤ ਸਲੀਕੇ ਦੇ ਨਾਲ ਚੀਜ਼ਾਂ ਲਿਖੀਆਂ ਔਰ ਉਹ ਕਦੀ ਨਸ਼ਰ ਨਹੀਂ ਹੋਈ। ਜਦ ਕਿ ਇਹ ਜਿਹੜੇ ਜੇ ਅਸੀਂ ਗੱਲ ਕਰੀਏ ਜਸਟਿਸ ਅਜੀਤ ਸਿੰਘ ਦੇ ਬੇਟੇ ਨੇ ਰਾਜਵਿੰਦਰ ਬੈਂਸ ਜਿਹੜੇ ਨੇ, ਉਹ ਜਸਟਿਸ ਅਜੀਤ ਸਿੰਘ ਬੈਂਸ ਸੀਗੇ ਜਿਹੜੇ, ਉਹਨਾਂ ਦੀ ਜਥੇਬੰਦੀ ਹੈਗੀ ਹੈ ਜਿਹੜੀ ਹੈ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਹੈਗੀ ਹੈ। ਇਹਨਾਂ ਨੇ ਇੱਕ ਕੋਸ਼ਿਸ਼ ਕੀਤੀ, ਇੱਕ ਉਪਰਾਲਾ ਕੀਤਾ ਔਰ ਅਲਟੀਮੇਟਲੀ ਇਸ ਰਿਪੋਰਟ ਨੂੰ ਹਾਸਲ ਕਰਕੇ ਇਸ ਟਾਈਮ ਪਬਲਿਕਲੀ ਨਸ਼ਰ ਕੀਤਾ, ਜਦਕਿ ਆਫੀਸ਼ੀਅਲੀ ਅਧਿਕਾਰਿਕ ਰੂਪ ਤੇ ਇਹ ਬਿਲਕੁਲ ਵੀ ਨਸ਼ਰ ਹਜੇ ਨਹੀਂ ਹੋਈ ਹੈ ਔਰ ਉਹਦਾ ਪਰ ਅਸਰ ਜਿਹੜਾ ਸੀਗਾ ਉਹ ਬਹੁਤ ਜ਼ਿਆਦਾ ਇਸ ਟਾਈਮ ਦੇਖਣ ਨੂੰ ਮਿਲ ਰਿਹਾ, ਚਰਚਾ 'ਚ ਲਗਾਤਾਰ ਬਣੀ ਹੋਈ ਹੈ। ਤੁਹਾਨੂੰ ਲੱਗਦਾ ਹੈ ਵੀ ਜਿਹੜਾ ਇਨਸਾਫ ਉਸ ਟਾਈਮ ਕਰਨਾ ਚਾਹੀਦਾ, ਸਰਕਾਰਾਂ ਕੋਲ ਤਾਕਤ ਹੁੰਦੀ ਹੈ ਜੀ, ਉਹ ਕੁਝ ਵੀ ਕਰ ਸਕਦੀਆਂ ਨੇ, ਉਹਨਾਂ ਨੇ ਉਸ ਟਾਈਮ ਉਹਦੇ ਬਾਅਦ ਵੀ ਅਠਾਰਾਂ ਵਿੱਚ ਆਂਦੀ ਹੈ, ਫਿਰ ਵੀ ਉਹਨਾਂ ਨੇ ਕੁਝ ਨਹੀਂ ਕੀਤਾ ਔਰ ਜਿਸ ਤਰੀਕੇ ਦੇ ਨਾਲ ਹੁਣ ਬਾਹਰ ਆਈ ਹੈ, ਹੁਣ ਦੀਆਂ ਸਰਕਾਰਾਂ ਕੁਝ ਕਰਨਗੀਆਂ ਜਾਂ ਇਸ ਦੇ ਵਿੱਚ ਕੋਈ ਐਫ ਆਈ ਆਰ ਦਰਜ ਹੋਏਗੀ? ਕਿਉਂਕਿ ਮੇਨ ਜਿਹੜੇ ਜੇ ਅਕਿਊਜ਼ਡ ਆਰੋਪੀ ਸੀਗੇ, ਦੋਸ਼ੀ ਸੀਗੇ, ਉਹ ਤਾਂ ਇਸ ਟਾਈਮ ਖਤਮ ਹੋ ਗਏ ਨੇ, ਪਰ ਬਹੁਤ ਸਾਰੇ ਹਜੇ ਬਾਕੀ ਨੇ। ਕਿਹਾ ਜਾ ਰਿਹਾ ਕਿ ਘੱਟੋ ਘੱਟ ਸੌ ਦੇ ਕਰੀਬ ਹਜੇ ਵੀ ਦੋਸ਼ੀ ਨੇ ਜਿਹੜੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨੂੰ ਤਾਲੁਕ ਰੱਖਦੇ ਨੇ ਔਰ ਉਹਨਾਂ ਤੋਂ ਪੁੱਛਗਿੱਛ ਕਰਨ ਦੀ ਲੋੜ ਹੈਗੀ ਹੈ।
ਇਹ ਨਾ ਸਿੱਖ ਕੌਮ ਵਾਸਤੇ ਜਿਵੇਂ ਕਹਿੰਦੇ ਨੇ ਜੰਗਲ ਦੀ ਅੱਗ ਦੀ ਤਰ੍ਹਾਂ ਇਹ ਰਿਪੋਰਟ ਫੈਲੀ।
ਹੂੰ
ਇਹਨਾਂ ਨੇ ਜਿਵੇਂ ਕੈਪਟਨ ਸਾਹਿਬ ਵੀ ਆਏ ਨੇ ਦੋ ਵਾਰੀ ਤੇ ਬਾਦਲ ਸਾਹਿਬ ਆਏ ਨੇ ਤਿੰਨ ਵਾਰੀ।
ਜੀ ਜੀ
ਇਹਨਾਂ ਕੋਲ ਬੜਾ ਸੋਹਣਾ ਮੌਕਾ ਸੀ, ਪਰ ਇਹਨਾਂ ਜਿਹੜਾ ਉਹ ਘੱਲੂਘਾਰਾ ਹੋਇਆ ਨਾ ਚੁਰਾਸੀ ਦਾ, ਉਹਦੇ ਵਿੱਚ ਸਿੱਖ ਕੌਮ ਨੂੰ ਗੁੰਮਰਾਹ ਕੀਤਾ ਗਿਆ ਵੀ ਸਾਨੂੰ ਤੁਸੀਂ ਸਰਕਾਰ ਬਣਾਉਣ ਦਾ ਮੌਕਾ ਦਿਓ, ਅਸੀਂ ਇਨਸਾਫ ਦਵਾਵਾਂਗੇ।
ਜੀ,
ਤੇ ਅਸੀਂ ਆਪਣੇ ਸਮਝ ਕੇ ਇਹਨਾਂ ਨੂੰ ਮੌਕਾ ਦੇਈ ਗਏ ਹਾਂ, ਬਾਰ-ਬਾਰ ਦਿੱਤਾ, ਇੱਕ ਵਾਰੀ ਨਹੀਂ ਤਿੰਨ ਵਾਰ ਦਿੱਤਾ। ਤੇ ਕੋਈ ਇਹਨਾਂ ਦੇ ਕੋਲ ਜਦੋਂ ਵੀ ਕੋਈ ਗਿਆ, ਕਾਕਾ ਜੀ ਛੱਡੋ, ਮਰਦੇ ਮੁਰਦੇ ਪੱਟਣ ਦਾ ਕੋਈ ਫਾਇਦਾ ਨਹੀਂ। ਤੇ ਹਾਰ ਥੱਕ ਕੇ ਹੁਣ ਤੀਸਰੀ ਪਾਰਟੀ ਆਈ ਤੇ ਇਹਨਾਂ ਨੂੰ ਧਰਤੀ ਨਾਲ ਲਾਤਾ ਦੁਨੀਆ ਨੇ। ਇੱਕ ਸੌ ਸਤਾਰਾਂ ਚੋਂ ਦੋ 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 ਸੀਟਾਂ ਜਿੱਤ ਸਕੇ ਨੇ। ਪਬਲਿਕ ਦੇ ਵਿੱਚ ਹੀ ਰੱਬ ਏ ਤੇ ਪਬਲਿਕ ਨੇ ਇੱਕ ਰੱਬ ਰੂਪ ਸਮਝ ਕੇ ਇਹਨਾਂ ਨੂੰ ਸਜ਼ਾ ਦਿੱਤੀ ਏ। ਇਹ ਆਉਣ ਵਾਲੇ ਦਿਨਾਂ 'ਚ ਇਹ ਆਪਣੀਆਂ ਕੀਤੀਆਂ ਦਾ ਫਲ ਭੁਗਤ ਰਹੇ ਨੇ। ਤੇ ਹੁਣ ਹੁਣ ਸਾਨੂੰ ਮਾਨ ਸਾਹਿਬ ਤੇ ਆਸ ਏ, ਕਿਉਂ ਸਾਡਾ ਹੱਕ ਵੀ ਬਣਦਾ।
ਚਲੋ ਹਾਂਜੀ,
ਅਸੀਂ ਬਾਨਵੇਂ ਸੀਟਾਂ ਦਿੱਤੀਆਂ ਪੰਜਾਬ ਵਾਲਿਆਂ ਨੇ, ਤੇ ਇੱਕ ਸਿੱਖ ਬੱਚਾ ਹੋਣ ਦੇ ਨਾਤੇ ਮਾਨ ਸਾਹਿਬ ਦਾ ਵੀ ਫਰਜ਼ ਬਣਦਾ ਵੀ ਸਿੱਖਾਂ ਦੀ ਜਿਹੜੀ ਪੀੜਾ ਹੈ ਇਹਦੇ ਤੇ ਮਲਮ ਲਾਵੇ ਤੇ ਦੋਸ਼ੀਆਂ ਤੇ ਕਾਰਵਾਈ ਕਰੇ।
ਜੀ। ਪਰ ਜਿੱਥੋਂ ਤੱਕ ਗੱਲ ਕਰੀਏ ਸਿੱਖ ਜਥੇਬੰਦੀਆਂ ਦੀ ਗੱਲ ਕਰੀਏ, ਸਿੱਖ ਜਿਹੜੇ ਹੋਰ ਲਾਈਕ ਮਾਈਂਡਡ ਨੇ ਲੋਕ, ਜਿਹੜੇ ਖਾਸ ਕਰਕੇ ਜਥੇਬੰਦਕ ਢਾਂਚੇ ਨੇ ਵੱਖ-ਵੱਖ ਤਰੀਕੇ ਦੇ, ਚਾਹੇ ਉਹ ਬਾਹਰ ਬੈਠੇ ਸਿੱਖ ਨੇ, ਬਾਹਰ ਬੈਠੇ ਸਿੱਖ ਤਾਂ ਆਪਣੀ ਧਰਤੀ ਦੇ ਨਾਲ ਬਹੁਤ ਜੁੜੇ ਹੋਏ ਨੇ ਤੇ ਉਹ ਬਹੁਤ ਜ਼ਿਆਦਾ ਕੋਸ਼ਿਸ਼ ਕਰਦੇ ਨੇ ਕਿ ਇਹੋ ਜਿਹੀਆਂ ਗੱਲਾਂ ਨੂੰ ਬਾਰ-ਬਾਰ ਸਾਹਮਣੇ ਲਿਆਇਆ ਜਾਏ, ਉਸ ਦੁਖਾਂਤ ਨੂੰ ਭੁੱਲ ਨਹੀਂ ਸਕਦੇ। ਕਈ ਤਾਂ ਐਸੇ ਦੁਖਾਂਤ ਕਰਕੇ ਇੱਥੋਂ ਜਿਹੜੇ ਆ ਉਹ ਗਏ ਨੇ ਔਰ ਬਹੁਤ ਇਸ ਗੱਲ ਤੋਂ ਪਰੇਸ਼ਾਨ ਨੇ। ਉਹਨਾਂ ਦੀਆਂ ਫੈਮਲੀਆਂ ਜਿਹੜੀਆਂ ਉੱਜੜ ਗਈਆਂ, ਉਹਨਾਂ ਦੇ ਚੁੱਲ੍ਹਿਆਂ ਦੇ ਵਿੱਚ ਜਿਹੜੇ ਵਾਕਈ ਹੀ ਘਾਹ ਉੱਗ ਆਏ ਨੇ ਔਰ ਹਜੇ ਤੱਕ ਬੰਦੀ ਸਿੰਘਾਂ ਦਾ ਮਸਲਾ ਜਿਹੜਾ ਉਹ ਵਿੱਚ ਲਟਕ ਰਿਹਾ, ਉਹਦੇ ਵਿੱਚ ਕੋਈ ਇਨਸਾਫ ਨਹੀਂ। ਜੇ ਉਹਨਾਂ ਨੇ ਕੁਝ ਕੀਤਾ ਵੀ ਸੀਗਾ ਤੇ ਉਹ ਆਪਣੀ ਸਜ਼ਾਵਾਂ ਭੁਗਤ ਚੁੱਕੇ ਨੇ। ਚਲੋ ਮੰਨਿਆ ਵੀ ਵੀ ਉਹਨਾਂ ਨੇ ਬੰਦਾ ਮਾਰਿਆ ਜਾਂ ਕੁਛ ਇਹੋ ਜਿਹੇ ਕਾਂਡ ਕੀਤੇ, ਉਹਦੇ ਬਾਅਦ ਉਹਨਾਂ ਨੂੰ ਬਣਦੀ ਕਾਨੂੰਨ ਨੇ ਸਜ਼ਾ ਦੇ ਦਿੱਤੀ ਸੀਗੀ ਔਰ ਉਹਦੇ ਬਾਅਦ ਉਹ ਸਜ਼ਾ ਉਹਨਾਂ ਨੇ ਭੁਗਤ ਵੀ ਲਈ ਹੈ। ਬਾਵਜੂਦ ਉਸਦੇ ਸਰਕਾਰਾਂ ਦਾ ਜਿਹੜਾ ਹਜੇ ਤੱਕ ਵਰਤਣਾ ਵਰਤਾਣਾ ਹੈ ਉਹ ਕੋਈ ਐਸਾ ਲਾਹੇਵੰਦ ਤਾਂ ਨਹੀਂ ਰਿਹਾ ਕਿ ਜਿਹੜਾ ਦੇਖਿਆ ਜਾਏ ਕੋਈ ਨਿਆਂ ਮਿਲੇਗਾ।
ਇਹ ਬੀਬਾ ਜੀ ਬੜਾ ਵਾਜਬ ਤੁਸੀਂ ਕੁਐਸਚਨ ਕੀਤਾ ਹੈ ਵੀ ਬੱਤੀ ਬੱਤੀ ਸਾਲ ਹੋ ਗਏ ਨੇ, ਸਜ਼ਾ ਦੀ ਵੀ ਇੱਕ ਲਿਮਟ ਹੁੰਦੀ। ਕੋਈ ਕਤਲ ਕਰਦਾ ਚੌਦਾਂ ਸਾਲ ਦੀ ਭੁਗਤ ਲੈਂਦਾ, ਕੋਈ ਵੀਹ ਸਾਲ ਦੀ ਭੁਗਤ ਲੈਂਦਾ, ਤੇ ਬੱਤੀ ਸਾਲ ਹੋ ਗਏ। ਇਹ ਗੁਨਾਹ ਸਾਡੀਆਂ ਆਪਣੀਆਂ ਸਰਕਾਰਾਂ ਦਾ ਹੈ। ਇਹਨਾਂ ਨੇ ਆਨੰਦ ਮਾਣਿਆ ਬੀਜੇਪੀ ਸਰਕਾਰ ਦੇ ਨਾਲ ਸਾਂਝੀ ਭਲਾਈ। ਇਹਨਾਂ ਖੁਦ ਉਹਨਾਂ ਨੂੰ ਕਿਹਾ ਵੀ ਜੇ ਪੰਜਾਬ ਵਿੱਚ ਆ ਗਏ ਤਾਂ ਹਾਲਾਤ ਖਰਾਬ ਹੋ ਜਾਣਗੇ। ਇਹ ਮੈਂ ਤੁਹਾਨੂੰ ਕੀ ਦੱਸਾਂ, ਬਾਦਲ ਸਾਹਿਬ ਨੇ ਗੁੰਮਰਾਹ ਕੀਤਾ ਸੰਗਤ ਨੂੰ। ਜਦੋਂ ਸੰਤ ਜਿਉਂਦੇ ਸਨ ਉਹਨਾਂ ਨਾਲ ਲੱਗ ਗਏ, ਸੰਤਾਂ ਦੇ ਕਹਿਣ ਤੇ ਸਾਰਾ ਪੰਜਾਬ ਇੱਕ ਲੱਤ ਤੇ ਖੜਾ ਹੋ ਜਾਂਦਾ ਹੈ। ਇਹਨਾਂ ਨੂੰ ਡਾਊਟ ਹੋ ਗਿਆ ਵੀ ਸਰਕਾਰ ਤੇ ਉਹ ਬਣਾਏਗਾ ਜਦੋਂ ਸੰਤ ਸਹਾਰਾ ਕਰਨਗੇ। ਜਦੋਂ ਉਹ ਸ਼ਹੀਦ ਹੋ ਗਏ, ਫਿਰ ਇਹਨਾਂ ਉਹਨਾਂ ਫੌਜੀਆਂ ਨੂੰ ਗੁੰਮਰਾਹ ਕੀਤਾ ਵੀ ਬਾਰਕਾਂ ਛੱਡ ਕੇ ਆ ਜਾਓ, ਮਰ ਜੀਵੜੇ ਭਰਤੀ ਕੀਤੇ, ਸਾਰੇ ਨੌਜਵਾਨਾਂ ਨੂੰ ਉਸ ਅੱਗ ਦੇ ਵਿੱਚ ਝੋਕ ਦਿੱਤਾ।
ਜਦੋਂ ਸਾਡੇ ਤੇ ਉਹ ਖਾੜਕੂਵਾਦ ਦਸ ਸਾਲ ਚੱਲਿਆ, ਉਹ ਅੱਗ ਦੇ ਵਿੱਚ ਝੋਕਿਆ ਵੀ ਸਾਨੂੰ ਬੁਰਾ ਹੋ ਗਿਆ, ਸਾਡਾ ਨਾਲਾ ਹੋ ਗਿਆ।
ਜੀ ਬਿਲਕੁਲ,
ਜਦੋਂ ਆਪਣੀ ਸਰਕਾਰ ਬਣੀ ਤੇ ਫਿਰ ਉਹ ਉਹਨਾਂ ਨੂੰ ਅੱਤਵਾਦੀ ਕਹਿਣ ਲੱਗ ਗਏ। ਇਹ ਕਸੂਰ ਆਪਣਾ ਹੈ। ਅਸੀਂ ਸੈਂਟਰ ਸਰਕਾਰ ਅੱਗੇ ਉਹਨਾਂ ਦਾ ਕੇਸ ਹੀ ਨਹੀਂ ਰੱਖਿਆ ਵੀ ਇਹ ਛੱਡੇ ਨਾ ਜਾਣ। ਜੇ ਮੈਂ ਹੀ ਕਹਿ ਦਿਆਂ ਜਾ ਕੇ, ਇੱਕ ਕਿਸਮ ਦਾ ਮੈਂ ਉੱਥੇ ਮੁੱਖ ਮੰਤਰੀਆਂ ਦੇ, ਮੈਂ ਸੈਂਟਰ ਨੂੰ ਕਹਿਣਾ ਇਹ ਨਾ ਪੰਜਾਬ ਵਿੱਚ ਆਉਣ, ਇਹ ਕਸੂਰ ਸਾਡਾ ਆਪਣਿਆਂ ਦਾ। ਸਿੱਖ ਕਦੇ ਨਾ ਹਾਰੇ ਜੇ ਸਿੱਖ ਨੂੰ ਸਿੱਖ ਨਾ ਮਾਰੇ।
ਜੀ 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 ਬਿਲਕੁਲ। ਪਰ ਫਿਰ ਵੀ ਹੁਣ ਇਸ ਲੰਮੇ ਤਸ਼ੱਦਦ ਤੋਂ ਬਾਅਦ ਜਾਂ ਇੰਨਾ ਗੁੰਮਰਾਹ ਜੇ ਹੋਏ ਆ ਹੋਏ ਨੇ ਪੰਜਾਬ ਦੇ ਲੋਕ, ਜਾਂ ਫਿਰ ਜੇ ਦੇਖਿਆ ਜਾਏ ਤਾਂ ਐਡਾ ਜਿਹੜਾ ਹਾਲਾਤ ਬਣੇ ਉਸ ਟਾਈਮ ਦੇ, ਜਿਹਨੂੰ ਕਾਲਾ ਦੌਰ ਕਿਹਾ ਜਾਂਦਾ, ਜਿਹਨੂੰ ਖਾੜਕੂਵਾਦ ਕਿਹਾ ਜਾਂਦਾ, ਜਿਹਨੂੰ ਬਹੁਤ ਹੀ ਔਖਾ ਸਮਾਂ ਕਿਹਾ ਜਾਂਦਾ, ਉਸ ਦੇ ਬਾਅਦ ਵੀ ਪੰਜਾਬ ਦਾ ਇੰਨਾ ਹਾਲਾਤ ਮਾੜੇ ਹੋਏ ਕਿ ਹੁਣ ਨੌਜਵਾਨੀ ਤਾਂ ਉੱਡ ਉੱਡ ਕੇ ਬਾਹਰ ਜਾ ਰਹੀ ਹੈ, ਲਗਾਤਾਰ ਖਾਲੀ ਹੋ ਰਿਹਾ ਪੰਜਾਬ। ਔਰ ਇੱਥੇ ਜਿੱਦਾਂ ਇੱਥੋਂ ਮਾਈਗ੍ਰੇਸ਼ਨ ਲਗਾਤਾਰ ਹੋ ਰਹੀ ਹੈ, ਉਧਰੋਂ ਮਾਈਗ੍ਰੇਸ਼ਨ ਯੂਪੀ ਬਿਹਾਰ ਤੋਂ ਇੱਥੇ ਆ ਰਹੀ ਹੈ। ਇੱਕ ਦਿਨ ਸ਼ਾਇਦ ਇਹੋ ਜਿਹਾ ਵੀ ਦਿਖਾਈ ਦੇਵੇ ਕਿ ਇੱਥੇ ਟਾਵਾਂ ਟਾਵਾਂ ਹੀ ਜਿਹੜਾ ਹੈ ਸਿੱਖ ਤੇ ਸਿੱਖ ਜਾਂ ਪੰਜਾਬੀ ਦਿਖਾਈ ਦੇ, ਸਿਰ ਤੇ ਪੱਗ ਵਾਲਾ ਦਿਖਾਈ ਦੇਵੇ। ਉਸ ਦੇ ਬਾਅਦ ਵੀ ਸਾਡੇ ਲੋਕ ਕਦੋਂ ਜਾਗਣਗੇ? ਤੁਹਾਨੂੰ ਕੀ ਲੱਗਦਾ, ਕੋਈ ਹੈ ਉਮੀਦ ਤੁਹਾਨੂੰ?
ਇਹ ਜਿਹੜਾ ਪ੍ਰਵਾਸ ਹੋ ਰਿਹਾ ਨਾ, ਇਹ ਸਾਡੀ ਮਜਬੂਰੀ ਸੀ। ਜਦੋਂ ਕਿਸੇ ਨੂੰ ਨਿਆਂ ਨਾ ਮਿਲੇ, ਕੀ ਕਰੇਗਾ ਬੰਦਾ?
ਹੂੰ
ਸਾਡੇ ਕੋਲ ਕੋਈ ਚਾਰਾ ਨਹੀਂ ਸੀ ਰਹਿ ਗਿਆ ਬਾਹਰ ਜਾਣ ਤੋਂ ਸਿਵਾ।
ਹੂੰ
ਜਦੋਂ ਸਾਡੀ ਇੱਕ ਨਾ ਪੁਲਿਸ ਸੁਣੇ, ਨਾ ਕੋਈ ਜੁਡੀਸ਼ੀਅਲ ਸੁਣੇ, ਜੁਡੀਸ਼ੀਅਲ ਦਾ ਤੁਸੀਂ ਹਾਲ ਵੇ ਹੁਣੇ ਦੱਸ ਕੇ ਹਟੇ ਹੋ ਵੀ ਤੀਹ ਤੀਹ ਬੱਤੀ ਬੱਤੀ ਸਾਲ ਹੋ ਗਏ ਨੇ। ਅਸੀਂ ਚਾਅ ਨਾਲ ਨਹੀਂ ਬਾਹਰ ਗਏ, ਜਨਮ ਭੂਮੀ ਕੋਈ ਚਾਅ ਨਾਲ ਨਹੀਂ ਛੱਡਦਾ, ਸਾਡੀਆਂ ਮਜਬੂਰੀਆਂ ਸੀ। ਅਸੀਂ ਉੱਥੇ ਜਾ ਕੇ ਫਿਰ ਵੀ ਅਸੀਂ ਉਹਨਾਂ ਸਰਕਾਰਾਂ ਦਾ ਧੰਨਵਾਦ ਕਰਨੇ ਆ ਜਿੰਨਾ ਸਾਡਾ ਉੱਥੇ ਕੋਈ ਨਾ ਪਿਓ ਦਾਦਾ ਗਿਆ, ਨਾ ਸਾਡੀਆਂ ਜ਼ਮੀਨਾਂ ਸੀ ਉੱਥੇ। ਅਸੀਂ ਮਿਹਨਤਕਸ਼ ਸਾਡੀ ਸਿੱਖ ਕੌਮ ਹੈ, ਇੰਨੀਆਂ ਤਰੱਕੀਆਂ ਕੀਤੀਆਂ ਤੇ ਅਸੀਂ ਉਹ ਸਰਕਾਰ ਦਾ ਵੀ ਧੰਨਵਾਦ ਕਰਨੇ ਆ ਜਿੰਨਾ ਸਾਨੂੰ ਝੱਲਿਆ ਉੱਥੇ।
ਜੀ। ਪਰ ਹੁਣ ਜਿਹੜੇ ਨੌਜਵਾਨ ਜਾ ਰਹੇ ਨੇ, ਪੂਰੀ ਮਤਲਬ ਰੁਕਣ 'ਚ ਹੀ ਨਹੀਂ ਆ ਰਿਹਾ। ਈਵਨ ਹੁਣ ਵਾਲੀ ਮੌਜੂਦਾ ਸਰਕਾਰ ਬਾਰ-ਬਾਰ ਕਹਿ ਰਹੀ ਹੈ ਤੁਸੀਂ ਇੱਥੇ ਰਹੋ, ਇੱਥੇ ਰੁਕੋ, ਤੁਹਾਡੇ ਲਈ ਇੱਥੇ ਵਸੀਲੇ ਬਣਾਏ ਜਾਣਗੇ ਤੇ ਤੁਹਾਨੂੰ ਰੋਜ਼ਗਾਰ ਇੱਥੇ ਦਿੱਤੀ ਜਾਏਗੀ, ਤੁਹਾਨੂੰ ਉੱਡ ਉੱਡ ਕੇ ਬਾਹਰ ਜਾਣ ਦੀ, ਕੈਨੇਡਾ, ਅਮਰੀਕਾ, ਇੰਗਲੈਂਡ ਜਾਣ ਦੀ ਲੋੜ ਨਹੀਂ। ਪਰ ਫਿਰ ਵੀ ਦੇਖਿਆ ਜਾਏ ਤਾਂ ਲਗਾਤਾਰ ਮਾਈਗ੍ਰੇਸ਼ਨ ਲਗਾਤਾਰ ਜਿਹੜੀ ਹੋ ਰਹੀ ਹੈ, ਉਸ ਨੂੰ ਥੰਮਿਆਂ ਰੋਕਿਆ ਜਾ ਸਕਦਾ ਕਿ ਤੁਹਾਨੂੰ ਲੱਗਦਾ ਵਹਾਅ ਹੁਣ ਔਖਾ ਹੈ,
ਨਹੀਂ, ਰੋਕਿਆ ਜਾ ਸਕਦਾ ਹੈ, ਪਰ ਇਹ ਡੈਮੇਜ ਸੱਤਰ ਪਝੱਤਰ ਸਾਲ ਦਾ ਹੈ।
ਜ਼ਿਆਦਾ ਲੰਬਾ ਹੋ ਗਿਆ, ਜ਼ਿਆਦਾ ਹੋ ਗਿਆ
ਡੈਮੇਜ ਜਦੋਂ ਜ਼ਿਆਦਾ ਹੋ ਜਾਏ, ਜਦੋਂ ਕੈਂਸਰ ਜਿਵੇਂ ਕਹਿੰਦੇ ਨੇ ਤੀਸਰੀ ਸਟੇਜ ਤੇ ਆ ਜਾਏ, ਤੇ ਉਹ ਫਿਰ ਡਾਕਟਰ ਵੀ ਜਵਾਬ ਦੇ ਦਿੰਦੇ ਨੇ ਸਾਨੂੰ ਕੈਂਸਰ ਵਾਂਗੂ ਸਰਕਾਰਾਂ ਸਾਰੀਆਂ ਮਿਲੀਆਂ।
ਜੀ,
ਹੁਣ ਦੋ ਸਾਲ 'ਚ ਭਗਵੰਤ ਮਾਨ ਇੰਨਾ ਵੱਡਾ ਡੈਮੇਜ ਕਿੱਥੋਂ ਕਵਰ ਕਰਦੇ?
ਕਿੱਥੋਂ ਕਵਰ?
ਬਾਕੀ ਚਾਰ ਪਾਰਟੀਆਂ, ਉਹ ਅਕਾਲੀ ਦਲ, ਬੀਜੇਪੀ ਦੋ, ਕਾਂਗਰਸ ਤਿੰਨ ਤੇ ਆਪਣਾ ਮਾਨ ਮਾਨ ਦੀ ਪਾਰਟੀ, ਚਾਰ ਸਰ ਪਾਰਟੀਆਂ ਉਹਨੂੰ ਗਿਰਝਾਂ ਵਾਂਗੂ ਚਿਮੜੀ ਹੈ। ਮੈਂ ਤਾਂ ਉਹਨੂੰ ਸ਼ਾਬਾਸ਼ ਦੇਣਾ ਜਿਹੜਾ ਇੰਨੀ ਹਿੰਮਤ ਨਾਲ ਟਾਈਮ ਪਾਸ ਕਰ ਰਿਹਾ, ਔਰ ਸੱਤਰ ਪਝੱਤਰ ਸਾਲ ਦਾ ਡੈਮੇਜ ਐਡੀ ਛੇਤੀ ਕਵਰ ਨਹੀਂ ਹੋਣਾ, ਪਰ ਉਹ ਹਿੰਮਤ ਕਰ ਰਿਹਾ। ਕੋਸ਼ਿਸ਼ ਸਾਨੂੰ ਵੀ ਆਸ ਹੈ, ਜੇ ਅਸੀਂ ਇੱਕ ਸੌ ਬਾਨਵੇਂ ਸੀਟਾਂ ਦਿੱਤੀਆਂ ਨਾ, ਤੇ ਅਸੀਂ ਇਹ ਕੋਈ ਆਸ ਕਰਕੇ ਦਿੱਤੀਆਂ, ਪਰ ਹਰ ਇੱਕ ਬੱਚੇ ਨੂੰ ਜਿਵੇਂ ਕਹਿੰਦੇ ਨੇ ਪਹਿਲੀ ਦੂਜੀ ਯਕਦਮ ਤੇ ਸੋਲਾਂ ਪਾਸ ਨਹੀਂ ਨਾ ਹੋ ਜਾਂਦਾ। ਕੋਈ ਆਪਾਂ ਬੱਚਾ ਪੜ੍ਹਨੇ ਪਾਉਂਦੇ ਆ ਤੇ ਉਹ ਟਾਈਮ ਲੈਂਦਾ। ਇਹ ਕਿਸਮ ਦਾ ਇਹਨੂੰ ਅਸੀਂ ਬਾਨਵੇਂ ਸੀਟਾਂ ਦੇ ਕੇ ਇਮਤਿਹਾਨ ਚ ਪਾਇਆ ਤੇ ਵੇਟ ਕਰੋ, ਜੇ ਇਹ ਵੀ ਫੇਲ ਹੋ ਗਿਆ ਤਾਂ ਫਿਰ ਹੋਰ ਚ ਹੋਰ ਵੇਖਾਂਗੇ ਕਿ ਕਿਹੜੀ ਪਾਰਟੀ ਅੱਗੇ, ਫਿਰ ਰੱਬ ਰਾਖਾ।
ਫਿਰ ਰੱਬ ਫਿਰ ਰੱਬ ਰਾਖਾ।
ਅਸੀਂ ਤੇ ਕੋਸ਼ਿਸ਼, ਤੀਸਰਾ ਸ਼ੁਕਰ ਹੈ ਤੀਸਰਾ ਬੱਦਲ ਆਇਆ ਇਹਨਾਂ ਨੂੰ ਧੂਲ ਚਟਾਉਣ ਵਾਸਤੇ ਦੂਜੀਆਂ ਪਾਰਟੀਆਂ।
ਬਹੁਤ ਬਹੁਤ ਧੰਨਵਾਦ,
ਬਹੁਤ ਬਹੁਤ ਧੰਨਵਾਦ ਡੀ ਫਾਈਵ ਦਾ, ਜਿਨ੍ਹਾਂ ਨੇ ਸਾਡਾ ਦੁੱਖ ਦਰਦ ਸੁਣਿਆ। ਅਸੀਂ ਇਹ ਸਾਨੂੰ ਨਾ ਜਨਮ ਭੂਮੀ ਨਾਲ ਤੁਸੀਂ ਜੋੜਿਆ। ਇਹ ਦੋਵੇਂ ਭੈਣਾਂ ਤੁਸੀਂ ਸਾਡਾ ਉੱਥੇ ਆਪਣਾ ਗੋਲ ਪੰਜਾਬ ਵਿੱਚ ਪ੍ਰੋਗਰਾਮ ਕਰਦੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ। ਇਹ ਸਾਡੇ ਨਾਲ ਸੀਗੇ ਚਰਨ ਸਿੰਘ ਪ੍ਰੇਮਪੁਰਾ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਯੂ ਐਸ ਏ ਤੋਂ ਆਏ ਨੇ ਤੇ ਉਹ ਪ੍ਰਧਾਨ ਨੇ, ਐਨ ਆਰ ਆਈ ਪ੍ਰਧਾਨ ਨੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉੱਥੇ ਥਾਪੇ ਗਏ ਨੇ ਤੇ ਉਹ ਆਪਣਾ ਕਾਰਜ ਉੱਥੇ ਕਰ ਰਹੇ ਨੇ, ਨਿਭਾ ਰਹੇ ਨੇ। ਇੱਥੇ ਆਏ ਨੇ ਤੇ ਉਹਨਾਂ ਨੇ ਗੱਲਬਾਤ ਸਾਡੇ ਨਾਲ ਕੀਤੀ ਹੈ। ਉਹਨਾਂ ਨੇ ਆਪਣੇ ਵੀ ਉੱਥੋਂ ਦੇ ਹਾਲਾਤ ਦੱਸੇ, ਦੁੱਖ ਸੁਣਾਏ ਸਾਰੇ, ਔਰ ਉਹਨਾਂ ਨੇ ਕਿਹਾ ਕਿ ਖਾਸ ਕਰਕੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਹੁਣਾਂ ਦੇ ਮਾਮਲੇ ਦੇ ਵਿੱਚ ਐਨ ਆਰ ਆਈਆਂ ਨੂੰ ਕਾਫੀ ਉਹ ਇਸ ਚੀਜ਼ ਨੂੰ ਲੈ ਕੇ ਬੇਤਾਬ ਹੋਏ ਨੇ, ਬਹੁਤ ਜ਼ਿਆਦਾ ਬੇਸਬਰੀ ਉਹਨਾਂ 'ਚ ਹੋਈ ਹੈ, ਉਹਨਾਂ ਨੂੰ ਐਂਜ਼ਾਈਟੀ ਹੋਈ ਹੈ ਇਸ ਚੀਜ਼ ਨੂੰ ਲੈ ਕੇ, ਔਰ ਉਹ ਚਾਹੁੰਦੇ ਨੇ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਸਲਾਖਾਂ ਪਿੱਛੇ ਪਹੁੰਚਾਇਆ ਜਾ ਸਕੇ, ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਦਵਾਈ ਜਾ ਸਕੇ। ਉਹ ਕਹਿੰਦੇ ਕਿ ਮੈਂ ਅੱਜ ਇਸ ਮੀਟਿੰਗ 'ਚ ਸ਼ਿਰਕਤ ਕੀਤੀ ਔਰ ਸਾਰਿਆਂ ਦੀ ਸਾਂਝੀ ਸਲਾਹ ਇਹੀ ਸੀਗੀ ਕਿ ਇਸ ਦੇ ਵਿੱਚ ਪੂਰੀ ਚਾਰਾਜੋਈ ਪੂਰੇ ਪੁਰਜ਼ੋਰ ਤਰੀਕੇ ਦੇ ਨਾਲ ਕੀਤੀ ਜਾਵੇ। ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਇਸ ਟਾਈਮ ਹਾਲਾਤ ਨੇ ਉਹ ਤਾਂ ਵੱਖ ਨੇ, ਪਰ ਪਹਿਲੀਆਂ ਸਰਕਾਰਾਂ, ਖਾਸ ਕਰਕੇ ਪੰਥਕ ਸਰਕਾਰ ਨੇ ਇਸ ਇਹਨਾਂ ਮਾਮਲਿਆਂ ਦੇ ਵਿੱਚ ਨੌਜਵਾਨੀ ਦਾ ਇੰਨਾ ਘਾਣ ਹੋਇਆ, ਪੰਜਾਬ ਦਾ ਇੰਨਾ ਘਾਣ ਹੋਇਆ, ਉਹਨਾਂ ਨੇ ਬਿਲਕੁਲ ਵੀ ਇਹਦੇ ਵਿੱਚ ਕੋਈ ਵੀ ਨਿਆਂ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹੈ। ਪਰ ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਹਾਲ ਫਿਲਹਾਲ ਮੌਜੂਦਾ ਸਰਕਾਰ ਤੋਂ ਉਹਨਾਂ ਨੂੰ ਉਮੀਦਾਂ ਨੇ ਕਿ ਹੋ ਸਕਦਾ ਹੈ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਉਹਨਾਂ ਨੂੰ ਨਿਆਂ ਦਿਵਾਉਣ। ਉਹਨਾਂ ਨੇ ਕਿਹਾ ਕਿ ਬਾਨਵੇਂ ਸੀਟਾਂ ਦੇ ਕੇ ਪੰਜਾਬ ਦੇ ਵਿੱਚ ਜਿਹੜੀ ਨਵੀਂ ਬਦਲਦੀ ਸਰਕਾਰ ਆਈ ਹੈ, ਉਹ ਸਰਕਾਰ ਨੂੰ ਹਜੇ ਤਾਂ ਇਮਤਿਹਾਨ ਦੇਣੇ ਪੈਣਗੇ, ਕਿਉਂਕਿ ਸੱਤਰ ਪਝੱਤਰ ਸਾਲ ਦੇ ਹੋਏ ਡੈਮੇਜ ਨੂੰ ਦੋ ਸਾਲਾਂ 'ਚ ਕੰਟਰੋਲ ਨਹੀਂ ਕੀਤਾ ਜਾ ਸਕਦਾ। ਪਰ ਜੇ ਉਹ ਇਸ ਡੈਮੇਜ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੰਟਰੋਲ ਕਰਨ ਜਾਂ ਫਿਰ ਚੀਜ਼ਾਂ ਨੂੰ ਦੁਬਾਰਾ ਮੁੜ ਬਹਾਲ ਕਰਨ ਦੇ ਵਿੱਚ ਪੰਜਾਬ ਦੀ ਉਹ ਜਿਹੜੀ ਖੁਸ਼ਹਾਲੀ ਸੀਗੀ ਜਾਂ ਉਸ ਚੀਜ਼ ਦੀ ਕੁਰਬਾਨੀ ਸੀ ਉਹਨੂੰ ਵਾਪਸ ਪਰਤਾ ਸਕੇ, ਤਾਂ ਫਿਰ ਇਹ ਸਫਲ ਸਰਕਾਰ ਹੋਏਗੀ, ਨਹੀਂ ਤਾਂ ਉਹਨਾਂ ਨੇ ਕਿਹਾ ਕਿ ਵਾਕਈ ਫਿਰ ਤਾਂ ਵੇਖਣਾ ਪਏਗਾ ਕਿ ਸ਼ਾਇਦ ਰੱਬ ਰਾਖਾ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਪੰਚਕੂਲਾ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।